ਜਾਬੋ ਨਿਊਜ਼ ਇਗਰਿਸ ਮੂਦਸ਼ਕੰਦ ਦਾ ਸਵਾਗਤ ਮਹਾਰਾਜ ਚੋਹਾਂ ਤੇ ਮੇਰੇ ਨਾਲ ਸੁਨ ਸਿੰਘ ਅੱਜ ਗੁਰਦਾਸਪੁਰ ਸ਼ਹਿਰ ਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦ ਸ਼ਹਿਰ ਦੇ ਮੁੱਖ ਬਾਜ਼ਾਰ ਚ ਮਸ਼ਹੂਰ ਘੜੀਆਂ ਤੇ ਇਲੈਕਟ੍ਰੋਨਿਕਸ ਤੇ ਵਪਾਰੀ ਦੀ ਦੁਕਾਨ ਤੇ ਬਾਹਰ ਮੋਟਰਸਾਈਕਲ ਤੇ ਸਵਾਰੇ ਦੋ ਨੌਜਵਾਨਾਂ ਵੱਲੋਂ ਫਾਇਰਿੰਗ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਦੱਸਿਆ ਜਾ ਰਿਹਾ ਹੈ ਕਿ ਇਹ ਵਾਰਦਾਤ ਕਰੀਬ ਸਵੇਰੇ 9:30 ਵਜੇ ਹੋਈ ਜਿਸ ਤੋਂ ਬਾਅਦ ਪੂਰੇ ਸ਼ਹਿਰ 'ਚ ਇੱਕ ਡਰ ਵਾਲਾ ਮਾਹੌਲ ਬਣ ਗਿਆ ਜਦਕਿ ਜੋ ਇੱਕ ਗੋਲੀ ਚੱਲੀ ਹੈ ਉਹ ਦੁਕਾਨ ਦੇ ਸ਼ੀਸ਼ੇ ਤੇ ਲੱਗੀ ਹੈ ਤੇ ਜਾਨੀ ਨੁਕਸਾਨ ਤੋਂ ਬਚਾ ਹੀ ਰਿਹਾ ਹੈ ਇਸ ਵਾਰਦਾਤੀ ਸੂਚਨਾ ਤੋਂ ਬਾਅਦ ਗੁਰਦਾਸਪੁਰ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪੁੱਜੇ ਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਹ ਵੀ ਸਾਹਮਣੇ ਆਇਆ ਹੈ ਕਿ ਪੁਲਿਸ ਨੂੰ ਜਾਂ ਅੰਚੂ ਦੁਕਾਨ ਦੇ ਨਜ਼ਦੀਕ ਬਿਲਕੁਲ ਬਾਹਰ ਤੋਂ ਇੱਕ ਬਿਨਾ ਚਲੀ ਗੋਲੀ ਵੀ ਬਰਾਮਦ ਹੋਈ ਹੈ ਦੁਕਾਨ ਮਾਲਕ ਮਦਰ ਲਾਲਾ ਦਾ ਕਹਿਣਾ ਸੀ ਕਿ ਉਹ ਤਾਂ ਰੋਜ਼ਾਨਾ ਦੀ ਰੁਟੀਨ ਵਾਂਗ ਹੀ ਦੁਕਾਨਦਾਰ ਦੋ ਨੌਜਵਾਨ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸਨ ਉਹ ਦੁਕਾਨ ਦੇ ਬਾਹਰ ਆਏ ਤੇ ਫਾਇਰ ਕਰਕੇ ਪਹਿਲਾਂ ਭੱਜ ਗਏ ਤੇ ਮੁੜ ਵਾਪਸ ਵੀ ਆਏ ਅਤੇ ਇਸ਼ਾਰੇ ਕਰਦੇ ਹੋਏ ਫਰਾਰ ਹੋ ਗਏ ਹਨ ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਡੀਐਸਪੀ ਸਿਟੀ ਮੋਹਨ ਸਿੰਘ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਆਲੇ-ਦੁਆਲੇ ਦੇ ਕੈਮਰਿਆਂ ਦੀ ਸੀਸੀਟੀਵੀ ਫੁਟੇਜ ਖੰਗਾਲੀ ਜਾ ਤੇ ਅਤੇ ਉਹਨਾਂ ਦਾਵਾ ਕੀਤਾ ਹੈ ਕਿ ਜਲ ਤੋਂ ਜਲਦ ਇਸ ਵਾਰਦਾਤ ਨੂੰ ਟ੍ਰੇਸ ਕੀਤਾ ਜਾਵੇਗਾ ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਕੀ ਹੈ ਕਹਿਣਾ ਉਥੋਂ ਦੇ ਲੋਕਾਂ ਦਾ ਜੀ ਬੈਠੇ ਦੁਕਾਨ ਦੇ ਉੱਤੇ ਤੇ ਮੈਂ ਆਪੇ ਸੀ ਮੁਲਾਜ਼ਮ ਸੀ ਮੇਰਾ ਤੇ ਲੜਕੇ ਹੀ ਦੋ ਪਹਿਲਾਂ ਉੱਥੇ ਉਹ ਨੁਕਲ ਚ ਖੜੇ ਸੀ ਫਿਰ ਅਥੋਂ ਲੰਘ ਕੇ ਗਾਹ ਗਏ ਆ ਜਾਂਦੇ ਨੇ ਦੇ ਫਾਇਦਾ ਕਰਕੇ ਤੇ ਸਿੱਧੇ ਲੰਘ ਗਏ ਹੂੰ ਕਿ ਤਾਂ ਉਹ ਜੀ ਆ ਜੀ ਉਹ ਨਾਲੇ ਬਾਹਰ ਫੜੇ ਸੀ ਬਾਹਰ ਉਹ ਮੂੰਹ ਬੰਨੇ ਦਾ ਸੀ ਉਹਨਾਂ ਨੇ ਸਿਰ ਤੇ ਵੀ ਬੰਨੇ ਦਾ ਸੀ ਪਰ ਨਾਲ ਜਿਆਦੇ ਮੂੰਹ ਦੇ ਮੂੰਹ ਨਹੀਂ ਸਰਦਾਰ ਭਾਜੀ ਸਰਦਾਰ ਹੀ ਮੇਰੇ ਸਾਹਮਣੇ ਤੇ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਥ੍ਰੈਡ ਕਾਲ ਵਗੈਰਾ ਆਈ ਹੈ ਕੋਈ ਨਹੀਂ ਜਗ ਧੰਕੀ ਭਰੀ ਕਾਲ ਨਹੀਂ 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 ਕੋਈ ਕਹਿੋ ਜੀ ਗੱਲ ਨਹੀਂ ਕੁਝ ਕਹਿੰਦੇ ਬੋਲ ਕੇ ਵੀ ਗਏ ਕੁਝ ਕਾਹ ਗਏ ਬਸ ਨਾ ਨਾ ਕੋਈ ਬੋਲਿਆ ਨਹੀਂ ਮੈਨੂੰ ਕੀ ਕਿਦਾਂ ਕਿਦਾਂ ਆ ਬੰਦੇ ਗੋਲੀ ਚ ਲਾਈਆਂ ਗੋਲੀ ਚ ਲਾ ਕੇ ਚੱਲ ਗਏ ਕਿੰਨੀਆਂ ਗੋਲੀਆਂ ਚਲੀਆਂ ਦੋ ਚੱਲੀਆਂ ਇੱਕ ਚੱਲੀ ਇੱਕ ਨਹੀਂ ਚੱਲੀ ਪਹਿਲੇ ਪਾਸੋਂ ਵਾਲਾਈ ਸੀ ਕਿ ਉਹ ਫਰੈਂਟ ਕਰਾ ਦੇ ਕੋਈ ਅਸੀਂ ਜੇ ਨਾ ਟੋਕੇ ਆ ਵੀ ਗੋਲੀ ਵੱਜਣ ਕਰਦੇ ਹਾਂ ਜੀ ਹਾਂ ਜੀ ਅੱਛਾ ਤੇ ਕਿਵੇਂ ਸਾਰਾ ਮਤਲਬ ਕਹਿੰਦੇ ਦੁਬਾਰਾ ਮੁੜ ਕੇ ਵਾਪਸ ਆਏ ਨੇ ਹਾਂ ਜੀ ਹਾਂ ਜੀ ਕੀ ਕੀ ਮੰਗ ਕਰਦੇ ਹੋ ਤੁਸੀਂ ਹੁਣ ਐਸਐਸਪੀ ਸਾਹਿਬ ਤੋਂ ਮੰਗ ਕਰਨੇ ਆ ਕਿ ਜਿਹੜੇ ਬੰਦੇ ਆ ਫੜੇ ਜਾਣ ਤੇ ਸਾਨੂੰ ਮਦਦ ਲੱਗਦਾ ਹੈ ਸਾਨੂੰ ਪੂਰਾ ਵਿਸ਼ਵਾਸ ਆ ਪੂਰਾ ਕਰਨ ਦੇ ਤੁਹਾਡੀ ਕੀ ਨਾ ਵਿਧੀ ਆਪਣਾ ਮੇਰਾ ਨਾਮ ਮਦਨ ਲਾਲ ਕਿਸ ਤਰ੍ਹਾਂ ਦਾ ਮਾਅਨ ਹੈ ਇਸਲੇ ਪ੍ਰਮਾਣ ਦਾ ਬਾਜ਼ਾਰ ਚ ਦੱਸਦੇ ਭਾਈ ਇਸ ਨੂੰ ਲੈ ਕੇ ਦਰ ਉਹ ਤਾਂ ਫਿਰ ਡੈਸਰ ਪੈ ਜਾਂਦੀ ਹੈ ਜਦੋਂ ਫਿਰ ਗੋਲੀ ਚੱਲੇ ਹਰ ਬੰਦੇ ਤੇ ਮੰਚੜ ਰਹਿਤ ਹੁੰਦੀ ਹੈ ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਹੜੀ ਅੱਜ ਆਏ ਦਿਨ ਹੈ ਜਈਆਂ ਗੋਲੀਆਂ ਚੱਲਣ ਦੀਆਂ ਘਟਨਾਵਾਂ ਉਹ ਮੈਂ ਸਮਝ ਗਿਆ ਤੁਹਾਡੀ ਗੱਲ ਹੈਗਾ ਪਰ ਦੇਖੋ ਨਾ ਕਿ ਕੋਈ ਪਤਾ ਥੋੜਾ ਲੱਗਦਾ ਰਹੇਗਾ ਅੱਜ ਪੰਜਾਬ ਵਾਸ਼ਕੋ ਜਿਹੜੀ ਬੜੀ ਪੁਰਾਣੀ ਦੁਕਾਨ ਆ ਤੇ ਬੜੇ ਵਧੀਆ ਪਰਿਵਾਰ ਆ ਜਿਹੜਾ ਇਹਨਾਂ ਦਾ ਬੜਾ ਕਾਰੋਬਾਰ ਆ ਸੋ ਅੱਜ ਡੇਲੀ ਰੁਟੀਨ ਦੀ ਤਰ੍ਹਾਂ ਜਿਹੜਾ ਇਹਨਾਂ ਨੇ ਅੱਜ 9 ਵਜੇ ਦੇ ਕਰੀਬ ਜਿਹੜਾ ਦੁਕਾਨ ਖੋਲੀ ਆ ਸੋ ਜਦੋਂ ਦੁਕਾਨ ਖੋਲ ਕੇ ਅੰਦਰ ਐਂਟਰ ਕੀਤੇ ਐ ਇੰਨਾ ਸ਼ੁਕਰ ਆ ਕਿ ਕੋਈ 5-7 ਮਿੰਟ ਦਾ ਜਿਹੜਾ ਵਾ ਉਹ ਗੈਪ ਹੋ ਗਿਆ ਤੇ ਇਹ ਅੰਦਰ ਸੀ ਤੇ ਕੁਝ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ ਪਰਨੇ ਬੰਨੇ ਆ ਉਹਨਾਂ ਨੇ ਤਾੜ-ਤਾੜ ਗੋਲੀਆਂ ਜਿਹੜੀਆਂ ਦੋ ਗੋਲੀਆਂ ਚਲਾਈਆਂ ਪਹਿਲਾਂ ਸ਼ੀਸ਼ੇ ਤੇ ਲੱਗੀ ਆ ਸੋ ਕਹਿਣ ਦੀ ਗੱਲ ਇਹ ਆ ਵੀ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇੰਨੀ ਬੱਦਤਰ ਹੋ ਗਈ ਆ ਕਿ ਤੁਸੀਂ ਦੇਖ ਸਕਦੇ ਹੋ ਵੀ ਰੋਜ਼ ਨਿਊਜ਼ ਚੈਨਲਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਆ ਕੁਝ ਦਿਨ ਪਹਿਲਾਂ ਵਪਾਰੀ ਜਿਹੜਾ ਜਿੱਥੇ 60 ਦੇ ਕਰੀਬ ਜਿਹੜੇ ਐਮਪਲੋਏ ਕੰਮ ਕਰਦੇ 60 ਘਰਾਂ ਨੂੰ ਰੋਜਗਾਰ ਦਿੰਦਾ ਜੇ ਦਿਨਬਰਦਨ ਜਿਹੜਾ ਵਾ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਹੋ ਜਾ ਰਹੀ ਆ ਕਿ ਲੋਕ ਜਿੱਥੇ ਅੱਜ ਪਰਵਾਰ ਸਹਿਮ ਦੇ ਮਹੌਲ ਚਾ ਪੂਰਾ ਬਾਜ਼ਾਰ ਸਹਿਮ ਦੇ ਮਹੌਲ ਚਾ ਕੱਲੇ ਇਹ ਨਹੀਂ ਕਿ ਅੱਜ ਲੋਕ ਜਿਹੜੇ ਸਵੇਰੇ ਕੱਲ ਤੋਂ ਦੁਕਾਨਾਂ ਖੋਲਣਗੇ ਉਹ ਡਰ ਡਰ ਦੇ ਮਹੌਲ ਚ ਖੋਲਣਗੇ ਕਿ ਪਤਾ ਨਹੀਂ ਕਿਹਦੇ ਦੁਕਾਨਦਾਰ ਦੇ ਅੱਗੇ ਗੋਲੀ ਚੱਲਣੀ ਆ ਸੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤੁਸੀਂ ਦੇਖ ਸਕਦੇ ਹੋ ਪਿੱਛੇ ਅੱਜ ਤੱਕ ਗੁਰਦਾਸਪੁਰ ਦੇ ਵਿੱਚ ਸੋ ਸਰਕਾਰ ਕੋ ਵੀ ਮੰਗ ਕਰਦੇ ਆ ਕਿ ਜਿਹੜੇ ਲਾਅ ਐਂਡ ਆਰ ਦੀ ਸਥਿਤੀ ਆ ਉਹਨੂੰ ਜਿਹੜਾ ਮੇਨਟੇਨ ਕੀਤਾ ਜਾਏ ਕੋਈ ਸਖਤ ਤੋਂ ਸਖਤ ਫੈਸਲੇ ਲਏ ਜਾਣ ਨਹੀਂ ਤੇ ਵਪਾਰ ਤੇ ਅੱਗੇ ਪੰਜਾਬ ਦਾ ਜਿਹੜਾ ਵਾ ਉਹ ਲੋਕ ਜਿਹੜੇ ਆ ਬਾਹਰੋਂ ਪੈਸੇ ਇਨਵੈਸਟ ਕਰ ਰਹੇ ਆ ਦੂਜੀਆਂ ਸਟੇਟਾਂ ਚ ਆ ਰਹੇ ਨੇ ਸੋ ਜੇ ਇਸ ਤਰ੍ਹਾਂ ਸਰਕਾਰ ਨੇ ਕੋਈ ਸਖਤ ਫੈਸਲੇ ਨਾ ਲਏ ਤੇ ਸਾਡਾ ਤੇ ਪੰਜਾਬ ਦਾ ਕਾਰੋਬਾਰ ਜਿਹੜਾ ਉਹ ਠੱਪ ਹੋ ਜਾਏਗਾ ਸੋ ਪੁਲਿਸ ਪ੍ਰਸ਼ਾਸਨ ਆਇਆ ਵਾ ਆ ਕੇ ਕੈਮਰੇ ਵੀਡੀਓ ਕਿਉਂਕਿ ਬਾਜ਼ਾਰ ਦਾ ਏਰੀਆ ਵਾ ਕੈਮਰੇ ਲੱਗੇ ਹੋਏ ਨੇ ਸੋ ਕੈਮਰਿਆਂ ਦੇ ਵਿੱਚ ਹੁਣ ਟ੍ਰੇਸ ਕਰਨਗੇ ਵੀ ਕੌਣ ਵਿਅਕਤੀ ਨੇ ਜਿਹੜੇ ਰੋਜ਼ ਹੀ ਕਿੰਨੇ ਕਿਤੇ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਸਵੇਰੇ ਸ਼ਾਮ ਪਾਰੀਆਂ ਤੇ ਵੀ ਗੋਲੀ ਅਬਾਉਰ ਤੇ ਵਿੱਚ ਵੀ ਜਿਹੜਾ ਇੱਕ ਜਿਹੜੀ ਗੋਲੀ ਵਰਗੀ ਹੈ ਕੱਲੇ ਇੱਕ ਦੀ ਗੱਲ ਨਹੀਂ ਪੰਜਾਬ ਦੇ ਵਿੱਚ ਅੱਗੇ ਤੇ ਕਦੀ ਸਾਲਾਂ ਦੇ ਵਿੱਚ ਇੱਕ ਖਬਰ ਸੁਣੀ ਦੀ ਸੀ ਫਲਾਣੇ ਥਾਂ ਆ ਕੰਮ ਹੁਣ ਤੇ ਨਿਤਨੇ ਅਖਬਾਰਾਂ ਚ ਖਬਰਾਂ ਹੀ ਇਹ ਹੋ ਰਹਿ ਗਈਆਂ ਅੱਜ ਫਲਾਣੇ ਦੁਕਾਨਦਾਰ ਨੂੰ ਅੱਜ ਫਲਾਣੇ ਕੁਝ ਦਿਨ ਪਹਿਲਾਂ ਦੋ ਦਿਨ ਪਹਿਲਾਂ ਮੇਰਾ ਦੋਸਤ ਹੈ ਇੱਥੇ ਸ਼ਵਾਰਾ ਗਾਰਮੈਂਟ ਉਹਨੂੰ ਥ੍ਰੈਟ ਕਾਲ ਆਈ ਆ ਉਹਨੇ ਐਫ ਆਈ ਆਰ ਕੰਪਲੀਟ ਕੀਤੀ ਆ ਪਰ ਉਹ ਦੱਸਣ ਤੋਂ ਕਾਰੋਬਾਰੀ ਜਿਹੜੇ ਲੋਕ ਨੇ ਉਹ ਦੱਸਣ ਤੋਂ ਵੀ ਡਰਦੇ ਨੇ ਵੀ ਆਪਾਂ ਕਿਉਂ ਰੌਲਾ ਪਾਉਣਾ ਕੱਲ ਨੂੰ ਜੇ ਪਤਾ ਲੱਗ ਗਿਆ ਵੀ ਇਹ ਪੁਲਿਸ ਚ ਕੰਪਲੇਟ ਕਰਨ ਗਏ ਨੇ ਉਹ ਹੋਰ ਉਹਨਾਂ ਨੂੰ ਤੰਗ ਕਰਨਗੇ ਪਰ ਕਾਰੋਬਾਰ ਬੰਦਾ ਕਰੇ ਕੀ ਉਹਦੇ ਬੱਚਿਆਂ ਦੀਆਂ ਫੋਟੋਆਂ ਉਹਦੇ ਭਰਾਵਾਂ ਦੀਆਂ ਫੋਟੋਆਂ ਉਹਨਾਂ ਦਾ ਕੱਲਾ ਕੱਲਾ ਡਾਟਾ ਰੱਖ ਕੇ ਬੈਠੇ ਨੇ ਵੀ ਤੇਰਾ ਭਰਾ ਕਿੱਥੇ ਜਾਂਦਾ ਕਿਹੜਾ ਬੱਚੇ ਕਿੱਥੇ ਪੜ੍ਹਦੇ ਕੀ ਕਰਨਗੇ ਕਾਰੋਬਾਰ ਲੋ ਫਿਰ ਤੇ ਦੁਕਾਨਾ ਬੰਦੀ ਕਰਨਗੇ ਜਾਤੇ ਉਹ ਬੱਚੇ ਪਾਲਣ ਤੇ ਜਾਂ ਫਿਰ ਉਹ ਕਾਰੋਬਾਰ ਕਰ ਇਹ ਅੱਜ ਪੰਜਾਬ ਵਾਜ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਆਂ ਜਾਂਚ ਕਰ ਰਹੇ ਆਂ ਜਲਦੀ ਤੋਂ ਜਲ ਜਿਹੜੇ ਵਾਰਦਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂਗੇ ਕੀ ਸਰਵਾਰਦਤ ਹੋਈ ਬਗ ਲਗਾ ਇੱਕ ਗੋਲੀ ਚੱਲੀ ਇੱਕ ਪੰਜਾਬ ਵਾਜ ਕੰਪਨੀ ਤੇ ਤਾਂ ਸਾਰੇ ਅਫਸਰ ਇੱਥੇ ਮੌਕੇ ਤੇ ਆਂ ਤੈਨੂੰ ਅਸੀਂ ਲੱਗੇ ਹੋਏ ਇਨਵੈਸਟੀਗੇਸ਼ਨ ਕਰ ਰਹੇ ਹਾਂ ਜਲਦੀ ਜਲਦੀ ਟ੍ਰੇਸਪ ਉਪ ਕਰ ਲੈ। ਇਹ ਮਗਲਾ ਕਿੱਦਾਂ ਨੇ ਨੌਜਵਾਨ ਸੇ ਦੋ ਕਲੇ ਫੜ ਕੇ ਦੂਰ ਚੱਕਰ ਲਾਇਆ ਪੂਰੇ ਪੰਜਾਬ ਦੀ। ਦੋ ਸੀ ਨੌਜਵਾਨ ਉਹਨਾਂ ਨੇ ਆਪਣਾ ਜਿਹੜਾ ਇਹ ਮੂੰਹ ਬੰਨਿਆ ਹੋਇਆ ਸੀ ਪਲਸਰ ਮੋਟਰਸਾਈਕਲ ਤੇ। ਤਾਂ ਸਾਡੀ ਟੀਮਾਂ ਲੱਗੀਆਂ ਜਲਦੀ ਜਲਦੀ ਟ੍ਰੇਸਪ ਉਪ ਕਰ ਲੈ। ਇਹ ਸੀਸੀਟੀਵੀ ਕਿਵੇਂ ਨਹੀਂ? ਨਾ ਦੇਖ ਰਹੇ ਹਾਂ ਸਾਰਾ ਇਨਵੈਸਟੀਗੇਸ਼ਨਲ ਪਾਰਟ ਲੱਗੇ ਹੋਏ ਜੀ। ਠੀਕ। ਠੀਕ ਹੈ।